ਅੱਛਾ, ਇਹ ਜੰਡ ਥੱਲੇ ਵੱਢਿਆ ਸੀ।
ਇਹ ਜੰਡ ਸੀ, ਇਹ ਜੰਡ ਸੀ।
ਇੱਥੇ ਇੱਥੇ ਤੀਰ ਸੀ ਜਿਹੜੇ ਸਾਹਿਬਾਂ ਨੇ ਤੋੜਤੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਸਾਹਿਬਾਂ ਨੇ ਸਾਰੇ ਤੀਰ ਇੱਥੇ ਤੋੜੇ ਆ।
ਇੱਥੇ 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 ਇਹ ਉਹ ਜਗ੍ਹਾ ਜੇ।
ਤੇ ਪੁਰਾਣੀਆਂ ਚੀਜ਼ਾਂ ਦੇਖ ਲਓ ਆ ਸਾਰੀਆਂ।
ਦੋਨਾਂ ਦੀ ਕਬਰ ਇਕੱਠੀ ਇੱਥੇ ਇੱਥੇ ਹੀ ਉਹਨਾਂ ਨੇ ਅਹ, ਕਤਲ ਕੀਤਾ ਸੀ ਤੇ ਇੱਥੇ ਹੀ ਫਿਰ ਨੱਪਤਾ ਸੀ ਪਿੰਡ ਵਾਲਿਆਂ ਨੇ।
ਇਹ ਸਾਹਿਬਾਂ ਦੇ ਜਿਹੜੇ ਭਾਈ ਸੀ ਉਹਨਾਂ ਨੇ ਮਤਲਬ ਇੱਥੇ ਆ ਕੇ ਘੇਰਿਆ ਸੀ ਸਾਰਾ।
ਹਾਂ, ਇੱਥੇ ਘੇਰਿਆ।
ਅੱਛਾ, ਤੁਸੀਂ ਇੱਕ ਗੱਲ ਦੇਖੋ ਯਾਰ, ਤੇ ਜਿਹੜੀ ਇਹਨਾਂ ਦੀ ਡੈਥ ਡੇਟ ਹੈ ਨਾ ਉਹ ਸੇਮ ਆ ਇੱਥੇ। ਜਿਵੇਂ ਆ ਸਾਹਿਬਾਂ ਦੀ ਕਬਰ ਤੇ ਤੁਸੀਂ ਦੇਖੋ ਅਠਾਰਾਂ ਤਿੰਨ ਸੋਲਾਂ ਸੌ ਅਠਾਰਾਂ ਤੇ ਅਠਾਰਾਂ ਮਾਰਚ, ਉਧਰ ਮਿਰਜੇ ਜੱਟ ਤੇ।
ਅਠਾਰਾਂ ਮਾਰਚ।
ਇਹ ਲਓ ਜੀ, ਅਸੀਂ ਪਹੁੰਚ ਗਏ ਜਿਹੜੀ ਮਿਰਜ਼ਾ ਸਾਹਿਬਾਂ ਦੀ ਯਾਦਗਾਰ ਹੈ ਪੁਰਾਣੀ। ਤੇ ਬਾਈ ਆ ਆਹ ਉਦੋਂ ਦੇ ਜਿਹੜੇ ਪੁਰਾਣੇ ਚੀਜ਼ਾਂ ਪਿੱਪਲ ਪੁੱਪਲ ਜੰਡ ਜਿਵੇਂ ਆਪਾਂ ਸੁਣਦੇ ਹੁੰਦੇ।
ਹਾਂਜੀ, ਪੁਰਾਣੇ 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 ਉਹ ਦੇਖੋ ਜੰਡ ਆ ਜਿੱਥੇ ਮਿਰਜ਼ਾ ਸਾਹਿਬਾਂ, ਹਾਂ, ਮਿਰਜ਼ੇ ਨੂੰ ਵੱਢਿਆ ਸੀ ਨਾ।
ਅੱਛਾ, ਉਧਰ ਆ ਉਹ ਜੰਡ। ਵੈਸੇ ਆ ਮੈਨੂੰ ਲੱਗਦਾ ਉਸ ਟਾਈਮ ਝਿੜੀ ਨਾ ਹੁੰਦੀ ਪੂਰੀ ਹਨਾ।
ਹਾਂ, ਬਿਲਕੁਲ ਬਿਲਕੁਲ।
ਆ ਵੀ ਆ ਵੀ ਜੰਡ ਹੈਗਾ ਪੁਰਾਣਾ। ਅੱਛਾ
ਉਹ ਸਭ ਤੋਂ ਪੁਰਾਣਾ ਉਹ ਜੰਡ ਆ ਜਿੱਥੇ ਮਿਰਜ਼ਾ ਸਾਹਿਬਾਂ ਨੂੰ ਵੱਢਿਆ ਸੀ ਨਾ, ਮਿਰਜ਼ੇ ਨੂੰ।
ਅੱਛਾ, ਤੇ ਆਹ ਯਾਦਗਾਰ ਬਣੀ ਹੋਈ ਹੈ ਜੀ।
ਹਾਂ, ਇਹ ਯਾਦ ਕਰ, ਉਦੋਂ ਇਹ ਸਾਰੇ ਟਿੱਬੇ ਹੁੰਦੇ ਸੀ ਬਾਈ।
ਅੱਛਾ, ਉਦੋਂ ਟਿੱਬੇ ਹੁੰਦੇ ਸੀਗੇ ਜਿਵੇਂ ਸਾਡੇ ਟਿੱਬੇ ਆ।
ਹਾਂ, ਟਿੱਬੇ ਹੁੰਦੇ ਸੀ, ਕੁਛ ਨਹੀਂ ਸੀ ਹੁੰਦਾ ਇੱਥੇ, ਉਹ ਪਿੰਡ ਸਾਈਡ ਤੇ ਆ।
ਪਰਾਂ ਉੱਥੇ ਇਤਿਹਾਸ ਵੀ ਲਿਖਿਆ ਹੋਇਆ ਸਾਹਮਣੇ ਵਾਲੇ ਪਾਸੇ, ਤੁਹਾਨੂੰ ਇਤਿਹਾਸ ਥੋੜਾ ਜਿਹਾ ਦਿਖਾਉਣੇ ਆ।
ਹਾਂ,
ਲਹਿੰਦੇ ਪੰਜਾਬ 'ਚ ਯਾਰ ਇਹ ਸਾਰੀਆਂ ਚੀਜ਼ਾਂ ਮੌਜੂਦ ਆ, ਦੇਖ ਲਓ।
ਇਹ ਉਹੀ ਜੰਡ ਆ। ਇਹ ਵੇਖੋ, ਵਿੱਚੋਂ ਖਾਲੀ ਆ ਸਾਰਾ, ਸਾਰਾ ਖਾਲੀ ਆ, ਲੇਕਿਨ ਖੜਾ ਵਾ।
ਹਾਂਜੀ, ਆਹ ਵਿੱਚੋਂ ਖਾਲੀ ਹੋਇਆ ਹੋਇਆ। ਹਾਂ, ਅੱਛਾ, ਬਸ ਉਦੋਂ ਦਾ ਖੜਾ ਜੰਡ ਇਹ ਇੰਨਾ ਪੁਰਾਣਾ।
ਹਾਂ, ਖੜਾ ਵਾ ਉਦੋਂ ਦਾ। ਹਾਂ, ਉਦੋਂ ਦਾ ਖੜਾ। ਹਾਂਜੀ।
ਅੱਛਾ ਯਾਰ, ਇਹ ਕੀ ਲਿਖਿਆ ਹੋਇਆ ਤੁਹਾਨੂੰ ਤਾਂ ਪੜ੍ਹਨਾ ਆਉਂਦਾ ਹੋਊਗਾ, ਇਹਨਾਂ ਦੀ ਲੈਂਗੁਏਜ 'ਚ ਲਿਖਿਆ ਹੋਇਆ ਉੱਪਰ ਥੱਲੇ ਅੰਗਰੇਜ਼ੀ 'ਚ ਵੀ ਵੈਸੇ।
ਹਾਂ, ਇਹ ਉਹਨਾਂ ਦੀ ਦਾਸਤਾਨ ਲਿਖੀ ਆ ਨਾ ਮਿਰਜ਼ਾ ਸਾਹਿਬਾਂ ਦੀ।
ਅੱਛਾ, ਮਿਰਜ਼ਾ ਸਾਹਿਬਾਂ ਦੀ ਵੀ ਕਿਵੇਂ ਸੀ।
ਹਾਂ।
ਆਹ ਦੇਖਿਓ ਲਿਖਿਆ ਹੋਇਆ ਲੈਜੈਂਡਰੀ ਜੰਡ ਟਰੀ, ਮਤਲਬ ਇਹ ਜੰਡ ਸੀਗਾ ਜਿੱਥੇ ਮਿਰਜ਼ੇ ਨੂੰ ਵੱਢਿਆ ਸੀਗਾ ਹੈ।
ਹੂੰ ਹਾਂਜੀ,
ਅੱਛਾ, ਇਹ ਜੰਡ ਥੱਲੇ ਵੱਢਿਆ ਸੀ।
ਇਹ ਜੰਡ ਸੀ, ਇਹ ਜੰਡ ਸੀ।
ਇੱਥੇ ਇੱਥੇ ਤੀਰ ਸੀ ਜਿਹੜੇ ਸਾਹਿਬਾਂ ਨੇ ਤੋੜਤੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਸਾਹਿਬਾਂ ਨੇ ਸਾਰੇ ਤੀਰ ਇੱਥੇ ਤੋੜੇ ਆ।
ਇੱਥੇ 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 ਇਹ ਉਹ ਜਗ੍ਹਾ ਜੇ।
ਤੇ ਪੁਰਾਣੀਆਂ ਚੀਜ਼ਾਂ ਦੇਖ ਲਓ ਆ ਸਾਰੀਆਂ।
ਹੁਣ ਤੱਕ ਗਾਣਿਆਂ 'ਚ।
ਕਿੱਸੇ ਨਾ ਅਸੀਂ ਪੰਜਾਬੀ ਲਿਟਰੇਚਰ 'ਚ ਆਪਾਂ ਪੜ੍ਹਦੇ ਆ ਸਾਰੇ ਇਹ ਕਿੱਸੇ ਪੰਜਾਬੀ ਲਿਟਰੇਚਰ 'ਚ, ਪਰ ਹਾਂਜੀ ਗਾਣਿਆਂ 'ਚ ਸੁਣਦੇ ਆ ਮਿਰਜ਼ਾ ਹਰੇਕ ਗਾਉਂਦਾ ਹਰੇਕ ਗਾਇਕ, ਪਰ ਇਹਨਾਂ ਦੀ ਜਗ੍ਹਾ ਜਿਹੜੀ ਤੇ ਅੱਜ ਦੇਖਣੀ ਨਸੀਬ ਹੋਈ ਹੈ ਤੇ ਇੱਥੇ ਆ ਕੇ ਦੇਖੀ ਹੈ ਸਾਰੀ ਜਗ੍ਹਾ ਇਹ।
ਇਹਨੂੰ ਗਾਣਿਆਂ 'ਚ ਹੀ ਸੁਣਿਆ ਸੀ, ਅੱਜ ਤੱਕ ਸੁਣਿਆ ਆਪਾਂ।
ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਜਿੱਥੇ ਕਬਰ ਬਣੀ ਆ ਨਾ ਉਹਨਾਂ ਦੀ, ਉਹ ਤੁਹਾਨੂੰ ਦੱਸਦੇ।
ਹਾਂਜੀ, ਅੱਛਾ, ਇਹਦੇ ਅੰਦਰ
ਉਹਨਾਂ
ਹਾਂਜੀ, ਆ ਜਾਓ।
ਦੋਨਾਂ ਦੀ ਇੱਥੇ ਹੀ ਹੈ।
ਦੋਨਾਂ ਦੀ ਬਣੀ ਆ ਜਾਂ ਕੱਲਿਆਂ ਦੀ?
ਦੋਨਾਂ ਦੀ ਕਬਰ ਇਕੱਠੀ ਇੱਥੇ ਇੱਥੇ ਹੀ ਉਹਨਾਂ ਨੇ ਅਹ, ਕਤਲ ਕੀਤਾ ਸੀ ਤੇ ਇੱਥੇ ਹੀ ਫਿਰ ਨੱਪਤਾ ਸੀ ਪਿੰਡ ਵਾਲਿਆਂ ਨੇ।
ਇਹ ਸਾਹਿਬਾਂ ਦੇ ਜਿਹੜੇ ਭਾਈ ਸੀ ਉਹਨਾਂ ਨੇ ਮਤਲਬ ਇੱਥੇ ਆ ਕੇ ਘੇਰਿਆ ਸੀ ਸਾਰਾ।
ਹਾਂ, ਇੱਥੇ ਘੇਰਿਆ ਸੀ ਤੇ ਹਾਂ, ਇੱਥੇ ਹੀ ਉਹਨਾਂ ਨੇ, ਹਾਂ, ਤੇ ਸਾਹਿਬਾਂ ਨੂੰ ਵੀ।
ਇੱਥੇ ਸਾਹਿਬਾਂ ਨੇ ਤੀਰ ਤੋੜਤੇ ਤੇ ਮਿਰਜ਼ਾ ਮਾਰਿਆ ਗਿਆ। ਅੱਛਾ, ਸਾਹਿਬਾਂ ਨੂੰ ਵੀ
ਹਾਂ ਹਾਂ,
ਸਾਹਿਬਾਂ ਨੂੰ ਵੀ ਮਾਰਤਾ ਸੀ ਨਾਲ ਦੀ ਨਾਲ।
ਸਾਹਿਬਾਂ ਨੂੰ ਵੀ ਨਾਲ ਹੀ ਮਾਰਤਾ ਸੀ।
ਸਾਹਿਬਾਂ, ਹਾਂ ਹਾਂ, ਸਾਹਿਬਾਂ ਨੂੰ।
ਫਿਲਮਾਂ 'ਚ ਤਾਂ ਉਹਨੂੰ ਜਿਉਂਦੀ ਦਿਖਾਉਂਦੇ ਆ।
ਨਹੀਂ ਨਹੀਂ।
ਤੇ ਇਹ ਦੇਖੋ ਜੀ, ਇਹ ਸਾਰਾ ਆਲਾ ਦੁਆਲਾ ਇਹ ਬਣੀ ਹੋਈ ਆ ਯਾਦਗਾਰ ਜਿਹੜੀ ਆ ਸਾਰੀ ਹੈਗੀ। ਅੰਦਰੋਂ ਤੁਹਾਨੂੰ ਦਿਖਾਉਣੇ ਇੱਥੇ ਜਿਹੜੀਆਂ ਯਾਦਗਾਰਾਂ ਅੰਦਰ ਬਣੀਆਂ ਹੋਈਆਂ ਨਾ। ਇਹ ਕਿੰਨਾ ਕਿੰਨਾ ਤਿੰਨ ਨੇ ਜੀ ਇਹ ਤਾਂ ਕਬਰਾਂ, ਕਬਰ ਕਹਿ ਸਕਦੇ ਇਹਨੂੰ ਵੈਸੇ, ਕਬਰ ਹੀ ਹੁੰਦੀ ਹੈ ਨਾ।
ਹਾਂਜੀ ਹਾਂਜੀ, ਕਬਰ ਕਬਰ ਹਾਂਜੀ, ਕਬਰ।
ਤੇ
ਇਹ ਸਾਹਿਬਾਂ ਦੀ ਕਬਰ ਹੈ ਜੀ।
ਸਾਹਿਬਾਂ ਦੀ।
ਹਾਂਜੀ।
ਅੱਛਾ, ਜਿਹੜਾ ਇਹ ਕਿੱਸਾ ਆ ਦੇਖੋ ਲਿਖਿਆ, ਡੇਟ ਵੀ ਲਿਖੀ ਹੋਈ ਹੈ ਨਾ, ਸੋਲਾਂ ਸੌ ਅਠਾਰਾਂ, ਪੰਦਰਾਂ ਸੌ ਛਿਆਸੀ ਤੋਂ ਲੈ ਕੇ ਸੋਲਾਂ ਸੌ ਅਠਾਰਾਂ ਦਾ ਕਿੱਸਾ ਇਹ।
ਹਾਂ, ਇਹ- ਹਾਂਜੀ ਹਾਂਜੀ।
ਤੇ ਉਧਰ ਮਿਰਜ਼ੇ ਜੱਟ ਦੀ।
ਆਹ ਮਿਰਜ਼ੇ ਜੱਟ ਦੀ ਆ ਉਹ ਮਿਰਜ਼ੇ ਜੱਟ ਦੇ ਬਾਪੂ ਜੀ ਦੇ ਨਾਲ।
ਹਾਂ, ਅੱਛਾ, ਉਹ ਬਾਪੂ ਜੀ ਦੀ ਵੀ ਨਾਲ ਬਣਾਈ ਹੈ।
ਹਾਂ, ਇਹ ਬਾਅਦ ਚ ਬਾਪੂ ਜੀ ਫੌਤ ਹੋਏ ਸੀ, ਉਹਨਾਂ ਨੇ ਫਿਰ ਇੱਥੇ ਹੀ ਬਣਾਤੀ ਨਾਲ ਹੀ।
ਅੱਛਾ, ਬਾਪੂ ਜੀ ਬਾਅਦ ਚੋਂ ਗੁਜ਼ਰੇ ਹੈ।
ਹੂੰ ਹਾਂਜੀ।
ਇਹ ਦੇਖੋ ਜੀ, ਇਹ ਆ ਗਈਆਂ ਕਬਰਾਂ ਜਿਹੜੇ ਕਿੱਸੇ ਆਪਾਂ ਸੁਣਦੇ ਆ ਮਿਰਜ਼ਾ ਜੱਟ ਤੇ ਸਾਹਿਬਾਂ। ਬਾਹਰ ਜਾ ਕੇ ਨਾ ਇੱਕ ਇੱਥੇ ਬਾਪੂ ਰਹਿੰਦੇ ਆ, ਉਹ ਕਿੰਨੇ ਟਾਈਮ ਤੋਂ ਤੁਸੀਂ ਕਹਿੰਦੇ ਸੀ ਉਹ ਕਿੱਸੇ ਵੀ ਦੱਸ ਦਿੰਦੇ ਆ ਨਾ ਉਹ ਜਿਹੜੇ ਬਾਪੂ ਬਾਹਰ ਬੈਠੇ ਸੀਗੇ।
ਕੀ? ਹਾਂਜੀ ਹਾਂਜੀ, ਉਹ ਇਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਚੋਂ ਨੇ ਬਾਬਾ ਜੀ।
ਅੱਛਾ, ਇਹਨਾਂ ਦੀ ਅਗਲੀਆਂ ਪੀੜ੍ਹੀਆਂ ਚੋਂ ਨੇ, ਰਿਸ਼ਤੇਦਾਰ ਨੇ ਮਿਰਜ਼ੇ ਦੇ।
ਹਾਂਜੀ ਹਾਂਜੀ, ਰਿਸ਼ਤੇਦਾਰ ਨੇ ਇਹਨਾਂ ਦੇ। ਹਾਂਜੀ ਹਾਂ, ਤੇ ਸਾਡਾ ਵੀ ਗੋਤ ਇਹੀ ਆ, ਮਿਰਜ਼ਾ ਵੀ ਖਰਲ ਜੱਟ ਸੀ, ਮੈਂ ਵੀ ਖਰਲ ਜੱਟ ਆ।
ਠੀਕ ਹੈ। ਆਹ ਵਾਹ, ਤਾਂਹੀਓ ਸੈਮੀ ਜੱਟ ਕਹਿੰਦੇ ਆ, ਕਿਆ ਬਾਤ ਹੈ ਯਾਰ।
ਹਾਂ ਹਾਂ।
ਅੱਛਾ, ਤੇ ਉਹ ਸਾਹਮਣੇ ਨਾ ਤਸਵੀਰਾਂ ਵੀ ਲੱਗੀਆਂ ਹੋਈਆਂ।
ਆਇਓ ਤੁਹਾਨੂੰ ਉਹ ਸ਼ੇਰ ਵੀ ਲਿਖੇ ਇਹਦੇ ਬਾਰੇ ਨਾ।
ਹਾਂ, ਉਹ ਦੇਖ ਲੈਂਦੇ ਹਾਂ। ਮਿਰਜ਼ੇ ਦਾ ਮਤਲਬ ਘੋੜੀ ਹੈ ਮਿਰਜ਼ੇ ਦੀ ਇਹ। ਤੇ ਆਹ ਕੀ ਲਿਖਿਆ ਹੋਇਆ ਸੈਮੀ? ਤੇ ਆਹ ਕੁਛ ਲਿਖਿਆ ਹੋਇਆ ਹੈਗਾ।
ਕਹਿੰਦਾ, ਮੈਂ ਤਾਲਬ ਨੋਸ਼ੋ ਪੀਰ ਦਾ, ਮੇਰੀ ਕੁੰਡੀ ਦਸਤਗੀਰ, ਜਦੋਂ ਦੀ ਘੋੜੀ ਪਕੜ ਲਈ ਮੇਰਾ ਕੰਬਿਆ ਨਹੀਂ ਉਹ ਤੀਰ, ਮੇਰਾ ਕੰਬਿਆ ਨਹੀਂ ਉਹ ਸਰੀਰ।
ਹਾਂਜੀ। ਅੱਛਾ। ਹੂੰ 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 ਵਾਹ, ਕਿਆ ਬਾਤ ਹੈ। ਅਖੀਰ ਤੇ ਇੱਧਰਲੇ ਪਾਸੇ ਵੀ ਸਾਰਾ ਕਿੱਸਾ ਲਿਖਿਆ ਹੋਇਆ ਇਹਨਾਂ ਨੇ ਮਿਰਜ਼ਾ ਸਾਹਿਬਾਂ ਦਾ, ਤੇ ਇਹ ਇਹਨਾਂ ਦੀ ਲੈਂਗੁਏਜ 'ਚ ਲਿਖਿਆ ਹੋਇਆ ਸਾਰਾ। ਤੇ ਹੁਣ ਅਸੀਂ ਬਾਹਰ ਜਾ ਕੇ ਸੈਮੀ ਸਾਨੂੰ ਸਾਰਾ ਸੁਣਾ ਦੇਣਗੇ, ਦੱਸ ਦੇਣਗੇ ਵੀ ਅੰਦਰਲੇ ਪਾਸੇ ਪੂਰਾ ਕਿੱਸਾ ਕੀ ਸੀ, ਨਾਲ ਹੀ ਅਸੀਂ ਤੁਹਾਨੂੰ ਸੁਣਾ ਦੇਣਾ ਹੈਗਾ ਵੀ ਕਿਵੇਂ ਸੀ ਸਾਰੀ ਦਾਸਤਾਨ ਸੀ। ਇੱਕ ਗੱਲ ਦੇਖੋ ਯਾਰ, ਤੇ ਜਿਹੜੀ ਇਹਨਾਂ ਦੀ ਡੈਥ ਡੇਟ ਹੈ ਨਾ ਉਹ ਸੇਮ ਆ ਇੱਥੇ। ਜਿਵੇਂ ਆ ਸਾਹਿਬਾਂ ਦੀ ਕਬਰ ਤੇ ਤੁਸੀਂ ਦੇਖੋ ਅਠਾਰਾਂ ਤਿੰਨ ਸੋਲਾਂ ਸੌ ਅਠਾਰਾਂ ਤੇ ਅਠਾਰਾਂ ਮਾਰਚ, ਉਧਰ ਮਿਰਜ਼ੇ ਜੱਟ ਤੇ ਲਿਖਿਆ ਗਿਆ ਅਠਾਰਾਂ ਤਿੰਨ ਸੋਲਾਂ ਸੌ ਅਠਾਰਾਂ।
ਅਠਾਰਾਂ ਮਾਰਚ।
ਤੇ ਜਿਹੜਾ ਮਿਰਜ਼ਾ ਸੀਗਾ, ਮਿਰਜ਼ਾ ਇੱਕ ਸਾਲ ਨਿੱਕਾ ਸੀਗਾ ਸਾਹਿਬਾਂ ਤੋਂ, ਉਹਨਾਂ ਦਾ ਡੇਟ ਆਫ ਬਰਥ ਸਤਾਸੀ ਦੀ ਹੈ ਤੇ ਇਹਨਾਂ ਦੀ ਛਿਆਸੀ ਦੀ ਹੈ, ਤੇ ਇੱਕ ਸਾਲ ਜਾਂ ਕੁਛ ਮਹੀਨੇ ਲਾ ਲਓ। ਤੇ ਇਹ ਆਲਾ ਦੁਆਲਾ ਸੀਗਾ ਸਾਰਾ ਜਿਹੜਾ ਤੁਹਾਨੂੰ ਅੰਦਰੋਂ ਦਿਖਾਉਣਾ ਸੀ। ਸੈਮੀ, ਇਹ ਖਰਲ ਗੋਤ ਹੈ ਜਿਹੜਾ ਖਰਲ ਕਬਰ ਤੇ ਲਿਖਿਆ ਹੋਇਆ ਆਪਣੇ?
ਹਾਂਜੀ, ਗੋਤ ਆ, ਜਿਵੇਂ ਜੱਟਾਂ ਦੀ ਕਾਸਟਾਂ ਕਹਿ ਲੈਂਦੇ ਨਾ ਆਪਾਂ, ਸੰਧੂ, ਚੀਮੇ, ਚੱਠੇ, ਇਦਾਂ ਇਦਾਂ ਖਰਲ ਜੱਟ ਗੋਤ ਆ।
ਹਾਂਜੀ। ਅੱਛਾ ਅੱਛਾ, ਖਰਲ ਜੱਟ ਗੋਤ ਹੈ।
ਹਾਂ ਹਾਂਜੀ, ਗੋਤ ਖਰਲ।
ਠੀਕ ਹੈ, ਠੀਕ ਹੈ, ਠੀਕ ਹੈ। ਇਹੀ।
ਤੇ ਆਓ ਤੁਹਾਨੂੰ ਬੱਕੀ ਦੀ ਕਬਰ ਦਿਖਾਈਏ।
ਅੱਛਾ, ਬੱਕੀ ਦੀ ਕਬਰ ਵੀ ਇੱਧਰ।
ਹਾਂਜੀ ਹਾਂਜੀ, ਜਦੋਂ ਮਿਰਜ਼ੇ ਨੂੰ ਨੱਪਤਾ ਸੀ ਨਾ ਇੱਥੇ, ਲੋਕਾਂ ਨੇ ਨੱਪਤਾ ਸੀ, ਜਦੋਂ ਉਹਨਾਂ ਨੇ ਮਾਰਤਾ ਸੀ ਮਿਰਜ਼ਾ ਸਾਹਿਬਾਂ ਨੂੰ, ਲੋਕਾਂ ਨੇ ਇੱਥੇ ਹੀ ਨੱਪਤਾ ਵੀ ਆਸ਼ਿਕ ਨੇ।
ਠੀਕ ਹੈ। ਹਾਂਜੀ। ਅੱਛਾ, ਮਿਰਜ਼ੇ ਦਾ ਜਿਹੜਾ ਪਿੰਡ ਦਾ ਇਹੀ ਸੀ ਨਾ ਦਾਨਾਬਾਦ, ਇਹੀ ਜਿਹੜੇ ਪਿੰਡ 'ਚ ਆਪਾਂ ਲੰਘ ਕੇ ਆਏ ਹਾਂ।
ਹਾਂ ਹਾਂ, ਨਾਲ ਨਾ, ਹਾਂ, ਦਾਨਾਬਾਦ ਪਿੰਡ ਆ।
ਅੱਛਾ, ਇਸੇ ਪਿੰਡ ਦਾ ਹੀ ਮਤਲਬ ਹੈਗਾ ਸੀਗਾ ਮਿਰਜ਼ਾ।
ਹਾਂ, ਤੇ ਘੋੜੀ ਦਾ ਦੱਸਦੇ ਆ ਵੀ ਬੱਕੀ ਦਾ ਵੀ ਬੱਕੀ ਇੱਥੇ ਹੀ ਨਾ ਕਬਰ ਦੇ ਆਲੇ ਦੁਆਲੇ ਰਹਿੰਦੀ ਸੀ, ਰੋਂਦੀ ਰਹਿੰਦੀ ਸੀ।
ਹਾਂ। ਅੱਛਾ, ਗੇੜੇ,
ਹਾਂ, ਇੱਥੇ ਹੀ, ਹਾਂ
ਅੱਛਾ, ਇੰਨੀ ਫੇਵਰੇਟ ਸੀ।
ਮਤਲਬ ਗੇੜੇ ਇੱਥੇ ਬਾਅਦ ਚੋਂ।
ਹਾਂ, ਪਿਆਰ ਸੀ ਨਾ ਬੱਕੀ ਦਾ ਉਹਦੇ ਨਾਲ।
ਠੀਕ ਹੈ।
ਤੁਸੀਂ ਉਹ ਸੁਣਿਆ ਹੋਣਾ ਵਾ, ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ।
ਹਾਂ ਹਾਂ ਹਾਂ।
ਤੇ ਆ ਫਿਰ ਬੱਕੀ ਇੱਥੇ ਹੀ ਦੋ ਚੌਂ ਦਿਨਾਂ 'ਚ ਹੀ ਖਤਮ ਹੋ ਗਈ ਸੀ, ਇੱਥੇ ਹੀ ਪੂਰੀ ਹੋ ਗਈ।
ਉਦੋਂ ਬਾਅਦ 'ਚ ਨਾਲ ਦੀ ਨਾਲ ਹੀ, ਮਤਲਬ ਦੋ ਤਿੰਨ ਦਿਨ ਇੱਥੇ ਹੀ ਗੇੜੇ ਦੇਂਗੇ, ਕਿਤੇ ਗਈ ਨਹੀਂ।
ਹਾਂ, ਪੂਰੀ ਹੋ ਗਈ। ਹਾਂ, ਫਿਰ ਲੋਕਾਂ ਨੇ ਜਦੋਂ ਉਹ ਪਿਆਰ ਦੇਖਿਆ ਲੋਕਾਂ ਨੇ, ਫਿਰ ਬੱਕੀ ਦੀ ਕਬਰ ਵੀ ਇੱਥੇ ਬਣਾ ਦਿੱਤੀ।
ਵਾਹ, ਕੀ ਬਾਤ ਹੈ।
ਹੂੰ, ਇਹ ਯਾਦਗਾਰ ਲਿਖਿਆ ਆ।
ਸੋਲਾਂ ਸੌ ਅਠਾਰਾਂ
ਹੂੰ।
ਇਹ ਦੇਖੋ ਬਈ, ਤੇ ਆ ਬੱਕੀ ਲਿਖਿਆ ਹੋਇਆ, ਮਿਰਜ਼ੇ ਦੀ ਬੱਕੀ ਹੁੰਦੀ ਸੀ ਜਿਹੜੀ, ਆ ਬੱਕੀ ਦੀ ਜਿਹੜੀ ਕਬਰ ਹੈ ਇਹ ਵੀ ਬਣੀ ਹੋਈ ਹੈ।
ਦੀ ਹੈ ਸੇਮ।
ਇਹ ਇੱਥੇ ਲਿਖਿਆ ਫੇਵਰੇਟ ਮੇਅਰ ਆਫ ਮਿਰਜ਼ਾ, ਇਹਦੀ ਵੀ ਸੋਲਾਂ ਸੌ ਅਠਾਰਾਂ। ਅੰਦਰ ਤੁਹਾਨੂੰ ਮਿਰਜ਼ਾ ਸਾਹਿਬਾਂ ਦੀ ਵੀ ਸੋਲਾਂ ਸੌ ਅਠਾਰਾਂ ਡੇਟ ਦਿਖਾਈ ਹੈ, ਤੇ ਜਿਹੜੇ ਆ ਬੱਕੀ ਦੀ ਕਬਰ ਹੈ ਇਹਦੀ ਵੀ ਸੋਲਾਂ ਸੌ ਅਠਾਰਾਂ ਡੇਟ ਹੈ। ਸਾਰਾ ਕਿੱਸਾ ਉਦੋਂ ਦੀ ਹੈ। ਤੇ ਇਹ ਪਿਛਲਾ ਪਾਸਾ ਆ ਗਿਆ ਜੀ, ਯਾਦਗਾਰ ਦਾ ਸਮਾਧ ਦਾ ਜਿਹੜਾ ਪਿਛਲਾ ਪਾਸਾ ਆ ਗਿਆ।
ਵਾਕਈ ਯਾਰ ਨਾ ਇੱਕ ਖੂਬਸੂਰਤੀ ਇੱਥੇ ਦੇਖਣ ਨੂੰ ਮਿਲਦਾ ਸਾਰਾ। ਤੇ ਜਿਹੜਾ ਪੁਰਾਣਾ ਬਾਬਾ ਕਹਿੰਦੇ, ਬਜ਼ੁਰਗ ਕਹਿੰਦੇ, ਕਿਹੜੇ ਪਾਸੇ ਆ ਉਹ?
ਹਾਂਜੀ ਹਾਂਜੀ, ਇੱਧਰ ਬਜ਼ੁਰਗ ਨਾਲ ਵੀ ਤੁਹਾਨੂੰ ਮਿਲਾਨੇ ਆ, ਆ ਜਾਓ।
ਅੱਛਾ ਅੱਛਾ ਅੱਛਾ, ਠੀਕ ਹੈ।
ਉਹ ਰਿਸ਼ਤੇਦਾਰ ਆ ਇਹਨਾਂ ਦਾ ਨਾ, ਇਹਨਾਂ ਦੀ ਪੀੜ੍ਹੀ ਚੋਂ ਆ, ਆ ਜਾਓ।
ਅੱਛਾ, ਰਿਸ਼ਤੇਦਾਰ ਹੈ। ਅੱਛਾ ਅੱਛਾ ਅੱਛਾ, ਠੀਕ ਹੈ। ਤੇ ਉਦੋਂ ਕਦੋਂ ਤੋਂ ਇੱਥੇ ਰਹਿੰਦੇ ਆ ਹੁਣ ਇਹ?
ਇਹ ਪਿੰਡ ਆ ਨਾ ਨਾਲ ਮਿਰਜੇ ਦਾ।
ਹਾਂ, ਉਹ ਤਾਂ ਮੈਨੂੰ ਪਤਾ ਮਿਰਜੇ ਦਾ ਪਿੰਡ ਦਾਨਾਬਾਦ, ਮਤਲਬ ਰਿਸ਼ਤੇਦਾਰ ਰਹਿੰਦਾ ਪੱਕਾ ਹੀ ਇੱਥੇ ਹੀ ਰਹਿੰਦਾ ਬੰਦਾ ਇਹ?
ਹਾਂ ਤੇ ਹਾਂ ਤੇ ਫਿਰ ਹਾਂ ਹਾਂ ਇੱਥੇ ਇੱਥੇ ਹੀ ਉਹ ਬਾਬਾ ਇੱਥੇ ਰਹਿੰਦਾ ਵਾ, ਬਾਬੇ ਦੀ ਇੱਥੇ ਡਿਊਟੀ ਲੱਗੀ, ਸੇਵਾ ਕਰਦਾ ਇੱਥੇ, ਸਫਾਈ ਸਫੂਈ ਆਪਣਾ ਸਾਰਾ ਸਿਸਟਮ।
ਅੱਛਾ ਬਾਬਾ ਜੀ, ਠੀਕ ਹੈ ਠੀਕ ਹੈ। ਤੇ ਇਹ ਆ ਗਿਆ ਜੀ ਸਾਹਮਣੇ ਵਾਲੇ ਪਾਸੇ ਵੈਸੇ ਬਣਾਇਆ ਹੋਇਆ ਕੋਠਾ ਵਗੈਰਾ। ਤੇ ਆਹ ਪੁਰਾਣਾ ਬੋਹੜ ਪਿੱਪਲੇ ਵੀ, ਇਹਨਾਂ ਦੀ ਵੀ ਉਮਰ ਬੜੀ ਹੁੰਦੀ ਹੈ, ਢਾਈ ਤਿੰਨ ਸੌ ਤਿੰਨ ਸੌ ਸਾਲ ਦੱਸਦੇ ਆ ਹਨਾ।
ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਜੀ ਕੋਲ।
ਆਹ ਬਜ਼ੁਰਗ ਨੇ ਜੀ। ਬਾਬਾ ਜੀ ਕੀ ਹਾਲ ਏ? ਠੀਕ ਠਾਕ ਜੇ? ਬਾਬਾ ਜੀ ਕੀ ਲੱਗਦੇ ਜੇ?
ਵਜਦਾ ਮਿਰਜ਼ੇ ਦੇ ਬਾਪ ਦੇ ਨਾਂ ਤੇ।
ਹਾਂਜੀ
ਕਾਗਜ਼ਾਂ 'ਚ ਆਪਣਾ ਵਾਂ ਝੰਡਾ ਡਾਕਖਾਨਾ ਸੈਯਦ ਵਾਲਾ, ਤਹਿਸੀਲ ਜ਼ਿਲ੍ਹਾ ਆਪਣਾ ਨਨਕਾਣਾ ਸਾਹਿਬ ਹੈ। ਜਿਹੜੇ ਇਹਦੇ ਗਰਜੇ ਦੀ ਨਸਲ ਬੈਠਾ ਨਨਕਾਣੇ ਸਾਹਿਬ ਦੀ ਹਦੂਦ ਹੈ।
ਠੀਕ ਹੈ।
ਸੈਮੀ, ਇਹ ਲੈਂਗੁਏਜ ਕਿਹੜੀ ਬੋਲਦੇ ਬੰਦਾ ਸਮਝ ਨਹੀਂ ਆ ਰਹੀ।
ਇਹ ਸਾਡੀ ਇੱਥੇ ਜਟਕੀ ਜ਼ਬਾਨ ਮੰਨਿਆ ਜਾਂਦੀ।
ਜਟਕੀ?
ਹਾਂਜੀ ਜਟਕੀ, ਇਹ ਲਹਿਜੇ ਥੋੜ੍ਹੇ ਜਿਹੇ ਐਕਸੈਂਟ।
ਅੱਛਾ, ਇੱਥੋਂ ਦੀ ਲੋਕਲ ਹੈ। ਜਿਵੇਂ ਸਾਡੇ ਮਾਝੀ ਦੁਆਬੀ ਉਵੇਂ ਬੋਲਦੇ ਆ ਅਲੱਗ-ਅਲੱਗ, ਉਵੇਂ ਦੀ ਆ।
ਹਾਂਜੀ ਹਾਂਜੀ, ਉੱਦਾਂ ਹੀ ਉੱਦਾਂ ਹੀ ਉੱਦਾਂ ਹੀ।
ਸਰਜੇ ਦੀ ਡੇਕ ਤੋਂ ਲੰਘਦੇ ਬੈਠੀ ਤੇ ਗਰਜੇ ਦੀ ਅਸੀਂ ਡੇਕ ਤੋਂ ਚੜ੍ਹਦੇ ਨਨਕਾਣੇ ਸਾਹਿਬ ਦੀ ਹਦੂਦ ਹੈ। ਤਰੀਏ ਦੇ ਵਿਰਾਜ ਦੀ ਸਾਹੀਵਾਲ ਬੈਠੀ ਆਪਣੀ ਕਸਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਤੁਸੀਂ ਕੀ ਲੱਗੇ ਹੁਣ ਇਸ ਟਾਈਮ?
ਅਸੀਂ ਦਾਦਾ ਹੀ ਇਹਨੂੰ ਸੱਦਨੇ ਆ, ਦਾਦਾ।
ਦਾਦਾ। ਠੀਕ, ਤੁਹਾਡਾ ਦਾਦਾ ਵਾ।
ਹਾਂ, ਦਾਦਾ ਜਿਤਨੇ ਖਰਾਲ ਵੀ ਹਾਂ।
ਠੀਕ ਹੈ। ਲਓ ਜੀ, ਮਿਰਜ਼ੇ ਦੀ ਹਾਂ ਗਾਂ ਪੀੜ੍ਹੀ ਚੋਂ ਹੈ ਜੀ ਬਾਬਾ ਜੀ।
ਇਹਨਾਂ ਦੇ ਦਾਦਾ ਜੀ ਸੀਗੇ।
ਹਾਂ, ਮਿਰਜ਼ੇ ਦੇ ਬਾਪ ਤੋਂ ਲੱਗ ਕੇ ਮੇਰੇ ਤਾਂ ਨਾਮੀ ਪੀੜ੍ਹੀ ਹੈ, ਦਾਵੀਂ ਮੇਰਾ ਪੋਤਰਾ ਹੈ।
ਹਾਂ, ਤੇ ਤੁਸੀਂ ਇੱਥੇ ਹੀ ਰਹਿੰਦੇ ਜੇ?
ਜੋ ਕਾਰੋਬਾਰ ਹੈ ਜੀ ਇਹਦਾ ਆਪਣੇ ਕੋਲ, ਕਾਲੀ ਫੱਟੀ ਆਪਣੀ ਆ ਬਾਹਰ ਲੱਗੀ ਹੋਈ।
ਠੀਕ ਹੈ ਠੀਕ ਹੈ
ਵਲਾਇਤ ਮੁੱਖ ਦਾ ਸਾਈ ਗੱਡੀ ਰਸ਼ੀਨ ਖਿਦਾਰੀ। ਅੱਜ ਮੇਰਾ ਪੋਤਰੀ ਦਾ ਫੋਨ ਨੰਬਰ।
ਠੀਕ ਹੈ।
ਸੈਮੀ ਨੇ ਨਾ ਹਿਸਟਰੀ ਸਾਰੀ ਮਤਲਬ ਬਾਬਾ ਜੀ ਤੋਂ ਪੁੱਛ ਲਈ ਕੀ ਲੱਗਦੇ ਆ, ਕਿਵੇਂ ਆ, ਤੇ ਕਹਿੰਦੇ ਵੀ ਜਿਹੜੇ ਜੰਡ ਥੱਲੇ ਮਤਲਬ ਮਿਰਜ਼ਾ ਵੱਢਿਆ ਗਿਆ ਸੀਗਾ, ਉਸੇ ਜੰਡ ਥੱਲੇ ਜਾ ਕੇ ਕਹਿੰਦੇ ਸਾਰੀ ਸੁਣਾਉਣੀ ਹੈ। ਤੇ ਇਹ ਬਾਈ ਜੀ ਦਾ ਫਿਰ ਮਿਹਰਬਾਨੀ ਹੈ, ਵੀਡੀਓ 'ਚ ਘੱਟ ਆਉਂਦੇ ਆ, ਆਪਦਾ ਵਲੌਗ ਬਣਾਉਂਦੇ ਰਹਿੰਦੇ ਨਾ, ਸਾਡੇ ਨਾਲ ਘੱਟ ਵਿਚਰਦੇ ਆ। ਤੇ ਚਲੋ ਹੁਣ ਜੰਡ ਕੋਲੇ ਦਾਸਤਾਨ ਸੁਣ ਲਈਏ ਮਿਰਜ਼ੇ ਦੀ, ਜਿਹੜੀ ਦਾਸਤਾਨ ਸੀਗੀ ਉਹ ਕਿਹੋ ਜਿਹੀ ਸੀ, ਉਹ ਸੈਮੀ ਬਾਈ ਸੁਣਾਊਗਾ ਆਪਾਂ ਨੂੰ।
ਜੰਡ ਦਾ ਰੁੱਖ ਹੈ, ਜਦੋਂ ਮਿਰਜ਼ਾ ਆਇਆ ਹੈ ਨਾ, ਇਹ ਦਾਨਾਬਾਦ ਦਾ ਜੰਮਾ ਹੈ।
ਹਾਂਜੀ,
ਰਾ ਰਮੂ ਵੱਡਾ, ਰਾ ਵਿਜਲ ਨਿੱਕਾ, ਰਾ ਜਲਾਲ ਦੇ ਪੋਤਰਾ ਸਾਈ ਖਰਾ ਜੱਟ।
ਠੀਕ ਹੈ।
ਇਹ ਜਗੀਰ ਅਕਬਰ ਬਾਦਸ਼ਾਹ ਦੇ ਦੌਰ ਚ ਨੰਦੀ ਆਈ।
ਅਕਬਰ ਅਕਬਰ ਬਾਦਸ਼ਾਹ ਦਾ ਟਾਈਮ ਸੀਗਾ ਜਿਹੜਾ ਮਿਰਜ਼ੇ ਦਾ ਟਾਈਮ ਪੀਰੀਅਡ ਹੈ।
ਹਾਂ, ਦੁੱਲਾ ਭੱਟੀ ਪਿੰਡੀ ਭੱਟੀਆਂ।
ਦੁੱਲਾ ਭੱਟੀ, ਹਾਂ, ਪਿੰਡੀ ਭੱਟੀਆਂ ਜ਼ਿਆਦਾ।
ਇਹ ਪੀਰ ਭਾਈ ਹਨ ਹਜ਼ਰਤ ਨੌਸ਼ਦ ਇੱਕੇ ਟਾਈਮ ਹੈ।
ਇਹ ਸਾਰੇ ਇੱਕੋ ਟਾਈਮ 'ਚ ਹੋਏ ਨੇ ਕਿਸੇ। ਹਾਂ,
ਤੇ ਆ ਜੰਡੇ ਜਾਣਾ ਦਾਨਾਬਾਦ ਇਸ ਖਾਨ ਖੀਵਾ ਮਾਣੀਆਂ ਸਿਆਲ ਦਾ ਮਾਮਾ ਹੈ, ਮਾਮੇ ਦੀ ਕੁੜੀ ਸੋ ਉੱਥੇ ਰਲ ਤੇ ਪੜ੍ਹਦੇ ਰਹੇ।
ਠੀਕ ਹੈ। ਖਾਨ ਖੀਵੇ ਦੀ
ਖੀਵੇ ਖਾਨ ਦੀ ਸੀ ਨਾ ਧੀ।
ਇਹ ਧੀ ਏ ਤੇ ਖਾਨ ਖੀਵਾ ਇਹਦਾ ਮਾਮਾ ਹੈ ਮਿਰਜੇ ਦਾ
ਖੀ ਜਿਹੜੀ ਸਾਹਿਬ ਨਹੀਂ ਸਾਹਿਬਾਂ ਸੀ, ਖੀਵੇ ਖਾਨ ਦੀ ਧੀ ਸੀ।
ਧੀ ਹੈ।
ਇਹਨਾਂ ਦਾ ਹੀਰ ਨਾਲ ਕੀ ਰਿਸ਼ਤਾ ਸੀ? ਹੀਰ ਨਾਲ ਰਿਸ਼ਤਾ ਹੀ ਮੰਨਿਆ ਜਾਂਦਾ ਵੀ ਭਤੀਜੀ ਸੀ, ਪਤਾ ਨਹੀਂ।
ਉਹ ਉਹ ਹੀ ਉਹ ਉਹ ਜੀ ਭਤੀਜੀ ਦੱਸਦੇ ਹਨ, ਪਰ ਉਹ ਮਾਰ ਚੂਚਕ ਦੀ ਧੀ ਏ। ਹੀਰ ਰਾਂਝੇ ਦੀ ਚਾਰ ਸਦੀਆਂ ਪਹਿਲੇ ਦਾ ਵੇਖਿਆ ਇਹਨੂੰ ਸਾਡੇ।
ਉਹ ਚੂਚਕ ਦੀ ਧੀ ਹੈ, ਇਹ ਖਾਨ ਖੀਵੇ ਦੀ ਧੀ ਹੈ।
ਇਹ ਖਾਨ ਖੀਵੇ ਦੀ ਧੀ ਏ। ਆ
ਨੇ ਦੋਵੇਂ ਹੈ ਸਿਆਲਾਂ ਦੇ ਹੀ ਸੀਗੀਆਂ, ਸਿਆਲਾਂ ਦੀਆਂ ਸੀ ਦੋਨੇ।
ਉਹ ਸਿਆਲਾਂ ਦੀ। ਉਹਨੂੰ ਸਾਢੇ ਅੱਠ ਸੌ ਸਾਲ ਗੁਜ਼ਰ ਗਿਆ, ਮਿਰਜੇ ਨੂੰ ਸਾਢੇ ਚਾਰ ਸੌ ਸਾਲ ਗੁਜ਼ਰ ਗਿਆ। ਉਹ ਚਾਰ ਸਦੀਆਂ ਪਹਿਲੇ ਦਾ ਵੇਖਿਆ।
ਠੀਕ ਹੈ। ਤਾਂ ਮੈਂ ਕਿਹਾ ਗਾਣਾ ਸੁਣਦੇ ਹੁੰਦੇ ਆ ਸਾਹਿਬਾਂ ਵਿੱਚ ਸਿਆਲਾਂ ਦੇ ਐਂ ਕਰਕੇ ਹਨਾ, ਸਿਆਲਾਂ
ਹਾਂਜੀ ਹਾਂਜੀ।
ਹਾਂ, ਬਿਲਕੁਲ ਬਿਲਕੁਲ ਜੀ, ਬੜਾ ਸਰਦਾਰਾਂ ਗਾਇਆ ਹੈ।
ਦੀ ਧੀ।
ਜਦੋਂ ਦਿੱਲੀ ਪੁਰਾਣੀ ਦੀ ਕੁੱਪੀ ਚੁੱਟੀ ਅਸੂ ਨਾ ਬਾਰਾਂ ਬੱਸਾਂ ਤੇ, ਪੁਰਾਣੀ ਦਿੱਲੀ ਦੇ ਦਰਵਾਜ਼ੇ ਤੋਂ ਉਸ ਦੌਰ ਲਿਖਿਆ ਗਿਆ ਵੀ ਮਿਰਜ਼ਾ ਖਰੋਲ ਜੱਟ ਇੱਕ ਨੰਬਰ ਆਇਆ, ਜਿਹੜਾ ਸਰਦਾਰਾਂ ਦੀ ਆਏ ਤੋਂ ਪਿੱਛੇ ਫਿਲਮ ਬਣਾਈ ਮਿਰਜ਼ਾ ਜੱਟ, ਤੇ ਗਮਦੇ ਵੀ ਬਹੁਤ ਸੋਹਣਾ ਹੈ।
ਹਾਂਜੀ ਹਾਂਜੀ, ਬੜਾ। ਹਾਂਜੀ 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 ਹਾਂਜੀ, ਹਾਂਜੀ, ਸਹੀ ਹੈ।
ਹਾਂ, ਇਹ ਉਸ ਦੌਰ ਦਾ ਜੀ ਵੇਖਿਆ।
ਅੱਛਾ, ਤੁਸੀਂ ਹੁਣ ਕਿਹੜੀ ਉਹਨਾਂ ਦੀ ਤੁਹਾਡੇ ਕੀ ਲੱਗਦੇ ਸੀਗੇ ਇਹ?
ਇਹ ਇਹਦੇ ਜਿਹੜੇ ਜੀ ਇਹ ਆਣ ਪੰਜ ਭੈਣ ਭਰਾ, ਮਿਰਜ਼ਾ, ਸਰਜਾ, ਗਰਜਾ, ਨੂਰ ਸਮਾਂਦ, ਪੰਜਵੀਂ ਭੈਣ ਛੱਤੇ ਨੇ।
ਮਿਰਜ਼ਾ ਸਰ,
ਇਹ ਚੌਂ ਭੈਣ ਭਰਾਵਾਂ ਤੋਂ ਪੰਜਵੀਂ ਥਾਂ ਤੇ ਛੋਟਾ।
ਤੁਸੀਂ ਰਿਸ਼ਤੇਦਾਰੀ ਚੋਂ ਮਤਲਬ ਹੁਣ?
ਹਾਂ, ਰਿਸ਼ਤੇਦਾਰੀਆਂ ਦੇ ਤਿੰਨਾਂ ਭਰਾਵਾਂ ਦੀ ਨਸਲ ਅਸੀਂ ਲਗੇ ਨਾ ਮਿਰਜ਼ੇ ਦਿਆਂ ਦੀ।
ਅੱਛਾ, ਲੈ ਵੀ ਹੁਣ ਸੈਮੀ ਸਾਨੂੰ ਜਿਹੜਾ ਕਿੱਸਾ ਸੁਣਾਊਗਾ ਗਾ ਕੇ ਮਿਰਜ਼ੇ ਜੱਟ ਦਾ, ਕਿ ਜਿਹੜਾ ਮਿਰਜ਼ੇ ਜੱਟ ਦਾ ਕਿੱਸਾ ਸੀਗਾ ਉਹ ਪੂਰਾ। ਲੈ ਵੀ ਮਿੱਤਰਾ, ਸ਼ਾਰਟ 'ਚ ਤੇ ਜਲਦੀ ਸਾਰਾ ਸੁਣਾ ਦੇ ਕਿਰਾ ਕਿੱਸਾ।
ਬਹੁਤ ਬਹੁਤ ਹਾਂ ਜਲਦੀ। ਬਹੁਤ ਖੁਸ਼ਕਿਸਮਤ ਆ ਜੀ, ਅੱਗੇ ਸੁਣਾਉਂਦੇ ਰਹੀਦਾ, ਸੁਣਾਉਂਦੇ ਰਹੀਦਾ ਅੱਗੇ
ਬਾਪੂ ਜੀ ਤੁਸੀਂ ਵੀ ਸੁਣ ਲਓ। ਹੂੰ ਹੂੰ
ਠੀਕ।
ਬੈਠ ਕੇ ਮਹਿਫਲਾਂ 'ਚ, ਤੇ ਅੱਜ ਉਸੇ ਹੀ ਜਗ੍ਹਾ ਤੇ ਜਿਹੜੀ ਜਗ੍ਹਾ ਦਾ ਕਿੱਸਾ ਆ ਇਹ।
ਉਸੇ ਜੰਡ ਥੱਲੇ।
ਹਾਂਜੀ, ਬਹੁਤ ਵਧੀਆ ਜਿਹੜੇ ਮੰਨੇ ਜਾਂਦੇ ਸੀ ਰਾਈਟਰ ਦੇਵ ਥਰੀਕੇ ਇੰਡੀਆ 'ਚੋਂ, ਉਹਨਾਂ ਨੇ ਇਹ ਲਫ਼ਜ਼ਾਂ 'ਚ ਪਰੋਇਆ, ਉਹਨਾਂ ਨੇ ਲਫ਼ਜ਼ਾਂ 'ਚ ਪਰੋਇਆ ਤੇ ਕੁਲਦੀਪ ਮਾਣਕ ਸਾਹਿਬ ਨੇ ਇਹ ਗਾਇਆ ਸੀ, ਤੇ ਅੱਜ ਤੁਹਾਨੂੰ ਮੈਂ ਸੁਣਾਉਂਗਾ।
ਹੂੰ ਹਾਂਜੀ, ਹਾਂ, ਇੱਕ ਮਿੰਟ। ਹੂੰ ਹਾਂ, ਗਾਇਆ। ਹੂੰ
ਹੋ ਤੋਤਾ ਉੱਡਿਆ ਬਾਗ ਚੋਂ, ਕਹਿੰਦੇ ਬੈਠਾ ਜੰਡ ਤੇ ਆਣ। ਹੋ ਤੋਤਾ ਉੱਡਿਆ ਬਾਗ ਚੋਂ, ਕਹਿੰਦੇ ਬੈਠਾ ਜੰਡ ਤੇ ਆਣ। ਉਹਦੀ ਚੁੰਝ 'ਚ ਅੰਬੀ ਦੇਖਦੀ, ਹਾਂ ਦੇਖਦੀ, ਕਹਿੰਦੇ ਸਾਹਿਬਾਂ ਨਾਲ ਧਿਆਨ।
ਦੇਖਦੀ
ਏ ਹਾ ਏ ਹਾ ਏ ਹਾ, ਸੋਚੇ ਖੀਵੇ ਖਾਨ ਦੀ ਛੋਕਰੀ ਅੱਜ ਜੱਟ ਦੀ ਪਰਖਾਂ ਜਾਣ।
ਹਾਂ ਇਹ ਹਾਂ। ਹੂੰ
ਸੋਚੇ ਖੀਵੇ ਖਾਨ ਦੀ ਛੋਕਰੀ ਅੱਜ ਜੱਟ ਦੀ ਪਰਖਾਂ ਜਾਣ। ਅੱਜ ਅੰਬੀ ਮੈਂ ਹਾਂ ਚੂਪਣੀ, ਹਾਂ ਚੂਪਣੀ, ਸਾਹਿਬਾਂ ਕਰਦੀ ਹੈ ਫਰਮਾਨ।
ਹੂੰ
ਏ ਹਾ ਏ ਹਾ ਏ ਹਾ, ਕਹਿੰਦੀ ਤੀਰ ਅੰਬੀ ਵਿੱਚ ਮਾਰ ਤੂੰ, ਵੇ ਮੈਂ ਤੇਰੇ ਤੋਂ ਕੁਰਬਾਨ।
ਹਾਂ ਇਹ ਹਾਂ। ਹੂੰ
ਕਹਿੰਦੀ ਤੀਰ ਅੰਬੀ ਵਿੱਚ ਮਾਰ ਤੂੰ, ਵੇ ਮੈਂ ਤੇਰੇ ਤੋਂ ਕੁਰਬਾਨ। ਹਾਂ ਪਰ ਤੋਤਾ ਉੱਡ ਜਾਏ ਅੰਬਰੀ, ਹਾਂ ਅੰਬਰੀ, ਇਹਦੇ ਜੱਟਾ ਬਚਨ ਪਰਾਨ।
ਹਾਂ ਹਾਂ।
ਏ ਹਾ ਏ ਹਾ ਏ ਹਾ, ਪੱਤਾ ਇੱਕ ਨਾ ਝੜੇ ਵੇ ਜੰਡ ਦਾ।
ਹਾਂ ਇਹ ਹਾਂ। ਹਾਏ ਹਾਏ ਹਾਏ।
ਅੱਜ ਉਸੇ ਜੰਡ ਥੱਲੇ ਖੜੇ ਆ। ਕਹਿੰਦਾ ਇਹੀ ਜੰਡ ਹੋ, ਪੱਤਾ ਇੱਕ ਨਾ ਝੜੇ ਵੇ ਜੰਡ ਦਾ, ਇਹਦਾ ਹੋਵੇ ਨਾ ਨੁਕਸਾਨ।
ਅੱਛਾ, ਇਹ ਇਹ ਜੰਡ ਥੱਲੇ ਗਈ, ਪੱਤਾ ਇੱਕ ਨਾ ਝੜੇ।
ਹੋ ਜੱਟ ਨੇ ਤੀਰ ਤੀਰ ਕਮਾਨੋਂ ਛੱਡਿਆ, ਹਾਂ ਛੱਡਿਆ, ਕਰਕੇ ਉੱਪਰ ਵੱਲ ਧਿਆਨ।
ਹਾਂ ਹਾਂ ਹਾਂ, ਵਾਹ। ਹੂੰ, ਇਹ ਹਾਂ ਇਹ ਹਾਂ
ਏ ਹਾ ਏ ਹਾ ਏ ਹਾ, ਹੋਏ ਅੰਬੀ ਧਰਤੀ ਤੇ ਆ ਡਿੱਗ ਪਈ, ਤੋਤਾ ਉੱਡ ਗਿਆ ਵਿੱਚ ਅਸਮਾਨ। ਅੰਬੀ ਧਰਤੀ ਤੇ ਆ ਡਿੱਗ ਪਈ, ਤੋਤਾ ਉੱਡ ਗਿਆ ਵਿੱਚ ਅਸਮਾਨ। ਯਾਰੋ ਦੇਖ ਨਿਸ਼ਾਨਾ ਜੱਟ ਦਾ, ਹਾਂ ਜੱਟ ਦਾ, ਸਾਹਿਬਾਂ ਹੋ ਗਈ ਬਹੁਤ ਹੈਰਾਨ।
ਵਾਹ। ਹੈਰਾਨ। ਹਾਂ ਹਾਂ ਇਹ ਹਾਂ।
ਏ ਹਾ ਏ ਹਾ ਏ ਹਾ।
ਹੂੰ,
ਇਹ ਹੋਰ ਵੀ ਲੰਮਾ ਹੈ, ਤੁਹਾਨੂੰ ਸ਼ਾਰਟ ਜਿਹਾ ਸੁਣਾਇਆ।
ਇਹ ਦੇਖੋ ਬਈ, ਜਿਹੜਾ ਮਿਰਜੇ ਦਾ ਅਸਲ 'ਚ ਮੰਨਿਆ ਜਾਂਦਾ ਨਾ ਵੀ ਨਿਸ਼ਾਨ 'ਚ ਹੀ ਐਡਾ ਤਕੜਾ ਸੀਗਾ, ਨਿਸ਼ਾਨਾ ਮਿਰਜੇ ਦਾ ਐਡਾ ਤਕੜਾ ਸੀਗਾ, ਮਤਲਬ ਤਾਂ ਹੀ ਕਰਕੇ ਸਾਹਿਬਾਂ ਨੇ ਤੀਰ ਤੋੜਤੇ ਸੀਗੇ ਵੀ ਮੇਰੇ ਭਰਾ ਮਾਰੇ ਜਾਣਗੇ, ਵੀ ਮਿਰਜੇ ਦਾ, ਕਿਉਂਕਿ ਇਹਨੇ ਪਰਖ ਲਿਆ ਸੀਗਾ ਪਹਿਲਾਂ
ਹਾਂਜੀ ਹਾਂਜੀ ਹਾਂ। ਉਹਨੇ ਕਿਹਾ ਉਹਨੇ ਕਿਹਾ ਉਹਨਾਂ ਨੂੰ ਤਾਂ ਮੈਂ ਤਰਲਾ ਪਾ ਲੂੰਗੀ ਭਰਾਵਾਂ ਨੂੰ, ਲੇਕਿਨ ਇਹਨੇ ਚਲਾ ਦੇਣੇ ਆ।
ਵੀ ਹਾਂ, ਪਰ ਫਿਰ ਭਰਾ ਵੀ ਨਹੀਂ ਮੰਨੇ, ਭਰਾਵਾਂ ਨੇ ਵੀ ਨਹੀਂ ਤਰਲਾ ਸੁਣਿਆ ਨਹੀਂ ਹਨਾ ਸਾਹਿਬਾਂ ਦਾ।
ਹਾਂਜੀ, ਭਰਾ ਨਹੀਂ ਮੰਨੇ।
ਦੋਵੇਂ ਹੀ ਇੱਥੇ ਇਸ ਜੰਡ ਥੱਲੇ ਮਤਲਬ ਮਾਰੇ ਗਏ ਹਨਾ। ਤੇ ਇੱਥੋਂ ਦੀ ਗਾਥਾ ਹੈਗੀ, ਲਹਿੰਦੇ ਪੰਜਾਬ 'ਚ ਬਹੁਤ ਸਾਰੇ ਕਿੱਸੇ ਕਹਾਣੀਆਂ ਜਿਹੀਆਂ ਚੱਲਦੀਆਂ, ਜਿਹਨੂੰ ਅਸੀਂ ਅੱਜ ਦੇਖਣ ਆਏ ਹਾਂ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ ਵਾਪਸ, ਤੇ ਇਹ ਸਾਰਾ ਏਰੀਆ ਸੀਗਾ ਜਿੰਨਾ ਤੁਹਾਨੂੰ ਦਿਖਾਇਆ ਹੈਗਾ। ਤੇ ਲਹਿੰਦੇ ਪੰਜਾਬ ਦੀਆਂ ਇਹੋ ਜਿਹੇ ਕਿੱਸੇ ਕਹਾਣੀਆਂ ਸਾਰੀਆਂ ਦੇਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਲਹਿੰਦੇ ਪੰਜਾਬ ਤੋਂ ਪਾਕਿਸਤਾਨ ਦੇ ਸਫ਼ਰ ਤੋਂ ਘੁਮਾਉਂਦੇ ਰਹਾਂਗੇ ਤੁਹਾਨੂੰ, ਦਿਖਾਉਂਦੇ ਰਹਾਂਗੇ ਤੁਹਾਨੂੰ ਸਾਰਾ ਇਹ ਆਲਾ ਦੁਆਲਾ, ਇੱਧਰ ਦੀ ਦੁਨੀਆ ਕਿਹੋ ਜਿਹੀ ਹੈ। ਬਹੁਤ ਕੁਛ ਅਜੇ ਨਵਾਂ ਨਵਾਂ ਚੀਜ਼ਾਂ ਦੇਖਣ ਵਾਲੀਆਂ, ਕੰਟੈਂਟ ਹਜੇ ਆਉਣਾ ਬਾਕੀ ਹੈਗਾ। ਜਿੰਨੀਆਂ ਤੁਸੀਂ ਸੁਣਿਆ ਸੀ ਨਾ ਇੱਧਰਲੇ ਪੰਜਾਬ ਦਾ, ਸਾਰਾ ਹਜੇ ਤੁਹਾਡੇ ਸਾਹਮਣੇ ਲੈ ਕੇ ਆਉਣਾ, ਤੁਹਾਨੂੰ ਦਿਖਾਉਣਾ ਹੈਗਾ। ਤੇ ਲਓ ਜੀ, ਵਲੌਗ ਆਪਣਾ ਇੱਥੇ ਹੀ ਕਰਦੇ ਆਪਾਂ ਸਮਾਪਤ।